ਤੇ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੇ ਵਕੀਲਾਂ ਨੇ ਫਾਰਮੂਲਾ ਘੜਿਆ ਕਿ ਆਪਾਂ ਜਾ ਕੇ ਕਹਿ ਦਿਓ ਕਿ ਜੀ BBMB ਦੇ ਕੰਮ 'ਚ ਅਸੀਂ ਕੋਈ ਦਖਲ ਨਹੀਂ ਦਿੱਤੀ, ਅਸੀਂ ਤਾਂ ਰੱਖਿਆ ਲਈ ਲਾਈ ਆ ਜੀ, ਬੋਹੜ ਦੀ ਸੁਰੱਖਿਆ ਲਈ ਲਾਈ ਆ ਜੀ ਉਹ ਡੈਮ। ਕਿ ਜੇ ਬਾਬਾ ਧੂਮਾ ਅੱਖਾਂ ਦਿਖਾਉਂਦਾ ਹੈ, ਬਾਬਾ ਧੂਮਾ ਧਰਨਾ ਲਾਉਂਦਾ ਹੈ, ਬਾਬਾ ਧੂਮਾ ਪੁਰਾਣੇ ਜਥੇਦਾਰਾਂ ਦੀ ਬਹਾਲੀ ਦੀ ਮੰਗ ਕਰਦਾ ਹੈ, ਬਾਬਾ ਧੂਮਾ BJP ਵਾਲੇ ਪਾਲੇ 'ਚ ਜਾਂਦਾ, ਤਾਂ ਆਪਾਂ ਆਪਣੇ ਪਾਲੇ 'ਚ ਰਣਜੀਤ ਸਿੰਘ ਗੜ੍ਹਸ਼ੰਕਰੀ। ਪੰਜਾਬ ਦੇ ਵਿੱਚ ਸਿੱਖਾਂ 'ਚ ਭੜਕਾਹਟ, ਪੰਜਾਬੀਆਂ 'ਚ ਭੜਕਾਹਟ, ਪੰਜਾਬੀਆਂ ਨੂੰ ਪਾਕਿਸਤਾਨ ਪ੍ਰਤੀ ਇਸ ਤਰ੍ਹਾਂ ਕਿ ਆਜੋ ਜੰਗ ਲੜੋ ਹੀ ਲੜੋ। ਇਸ ਵਾਰ ਜਿਵੇਂ ਪੰਜਾਬ ਅਮਨ ਦੀ ਗੱਲ ਕਰ ਰਿਹਾ ਸੀ, ਕੰਨੜ ਦੇ ਵਿੱਚ, ਕਰਨਾਟਕ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ ਜਾਂ ਤਾਮਿਲਨਾਡੂ, ਉੜੀਸਾ ਦੇ ਵਿੱਚ ਲੋਕ ਆਪਣੀ ਭਾਸ਼ਾ ਨੂੰ, ਆਪਣੇ ਸੱਭਿਆਚਾਰ ਨੂੰ ਬਹੁਤ ਪਿਆਰ ਕਰਦੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੇ ਪਾਣੀ, ਉਹ ਪਾਣੀ ਜਿਨ੍ਹਾਂ ਤੇ ਪੰਜਾਬ ਦਾ ਹੱਕ ਹੈ, ਉਹਨਾਂ ਪਾਣੀਆਂ ਤੇ ਡਾਕਾ ਪੈਂਦਾ ਹੈ, ਉਹਨਾਂ ਪਾਣੀਆਂ ਦੀ ਲੁੱਟ ਹੁੰਦੀ ਹੈ ਤੇ ਉਸ ਲੁੱਟ ਦੇ ਵਿੱਚ ਸਾਡੀਆਂ ਰਾਜਨੀਤਿਕ ਧਿਰਾਂ ਦੀ ਸ਼ਮੂਲੀਅਤ ਰਹਿੰਦੀ ਹੈ। ਪੰਜਾਬ ਦਾ ਪੁਰਾਣਾ ਇਤਿਹਾਸ ਦੱਸਦਾ ਹੈ ਕਿ ਕਿਵੇਂ ਪਾਣੀਆਂ ਦਾ ਮੋਰਚਾ ਲਹੂ ਦੇ ਮੋਰਚੇ 'ਚ ਬਦਲਿਆ, ਕਿਵੇਂ ਇਹਨਾਂ ਨਹਿਰਾਂ ਦੇ ਵਿੱਚ ਸਾਡਾ ਲਾਲ ਲਹੂ ਵਗਿਆ। ਮਸਲਾ ਸੂਬਾਈ ਹੱਕਾਂ ਦਾ ਤੇ ਉਹ ਕਿਸ ਰੰਗ 'ਚ ਜਾ ਢਲਿਆ। ਅੱਜ ਇਹ ਸਵਾਲ ਇਸ ਲਈ ਕਰ ਰਹੇ ਹਾਂ ਕਿ ਇਹ ਸਰਹੱਦੀ ਸੂਬੇ ਨੂੰ ਜਿਸ ਤਰ੍ਹਾਂ ਕੇਂਦਰ ਫੇਰ ਪਾਣੀ ਵਾਲੇ ਮਸਲੇ ਤੇ, ਕਰਜ਼ੇ ਵਾਲੇ ਮਸਲੇ ਤੇ, ਪੰਜਾਬ ਦੇ ਫੰਡਾਂ ਵਾਲੇ ਮਸਲੇ ਤੇ, ਰਾਜਨੀਤਿਕ ਮਸਲਿਆਂ ਤੇ, ਸਰਹੱਦੀ ਸੂਬੇ ਵਾਲੇ ਪਹਿਲੂਆਂ ਤੇ ਜੋ ਧੱਕੇਸ਼ਾਹੀ, ਜੋ ਵਧੀਕੀ ਉਹ ਕਰ ਸਕਦਾ, ਉਹ ਕਰਦਾ ਆ ਰਿਹਾ। ਹੁਣ ਇਹ ਸਿੱਧਾ ਧੱਕਾ ਇੱਕ ਹੋਰ ਹੋਇਆ ਕਿ ਪਾਣੀ ਵਾਲੀ ਵੰਡ ਵਾਲੇ ਮਸਲੇ ਤੇ, ਜਿਹੜੀ ਵੰਡ ਜਿਸ ਪ੍ਰਕਿਰਿਆ ਤਹਿਤ ਹੋਈ ਹੋਈ ਹੈ, ਚਾਹੇ ਉਹ ਵੀ ਵਧੀਕੀ ਹੈ ਵੱਡੀ, ਚਾਹੇ ਉਹ ਵੀ ਧੱਕੇਸ਼ਾਹੀ ਹੈ, ਰਿਪੇਰੀਅਨ ਲਾਅ ਨੂੰ ਦਰਕਿਨਾਰ ਕਰਕੇ ਹੈ, ਕੋਈ ਉਹਦੀ ਅਦਾਇਗੀ ਨਹੀਂ, ਕੋਈ ਉਹਦਾ ਹਿਸਾਬ ਕਿਤਾਬ ਨਹੀਂ, ਪਰ ਜਿਹੜੀ ਉਹ ਵੰਡ ਹੈ ਉਸ ਤੋਂ ਵੀ ਗਾਂਹ ਜਾ ਕੇ ਧੱਕਾ ਕੀਤਾ ਜਾ ਰਿਹਾ। ਜਦੋਂ ਤੈਅ ਪੈਮਾਨੇ ਅਨੁਸਾਰ ਉਹ ਪਾਣੀ ਵਰਤ ਲਿਆ, ਉਹ ਤੋਂ ਬਾਅਦ ਵੀ ਕਹਿੰਦੇ ਜੀ ਅਸੀਂ ਤਾਂ ਨਹੀਂ, ਅਸੀਂ ਤਾਂ 8500 ਕਿਊਸਕ ਲਵਾਂਗੇ।
ਪੰਜਾਬ ਦੇ ਅਫਸਰ ਅਧਿਕਾਰੀਆਂ ਨੇ ਕਿਹਾ ਕਿ ਨਹੀਂ ਵੀ 4000 ਕਿਊਸਕ ਤੁਹਾਨੂੰ ਪੀਣ ਲਈ ਦੇਈ ਜਾਂਦੇ ਆ, ਜਦੋਂ ਤੁਹਾਡੀ ਮੱਦ 20 ਤਰੀਕ ਤੋਂ ਬਾਅਦ ਦੁਬਾਰਾ ਸ਼ੁਰੂ ਹੋ ਜੂਗੀ, ਫਿਰ ਉਹੀ ਪੁਰਾਣੇ ਪਾਣੀ ਲੈ ਲਿਓ। ਹੁਣ ਇਸ ਗੱਲ ਦਾ ਇਲਮ ਮੁੱਖ ਮੰਤਰੀ ਸਾਹਿਬ ਨੂੰ ਕਿ ਜਦੋਂ ਕਿ ਅਧਿਕਾਰੀ ਪੱਧਰ ਦਾ ਮਾਮਲਾ ਸੀ ਇਹ, ਇਹ ਬੈਠਕ 'ਚ ਅਧਿਕਾਰੀ ਪੱਧਰ ਤੇ ਨਿਬੜ ਸਕਦਾ ਸੀ ਇਹ ਪਹਿਲੂ, ਪਰ ਮੁੱਖ ਮੰਤਰੀ ਸਾਹਿਬ ਇਹਨੂੰ ਕੈਸ਼ ਕਰਨ ਦੇ ਲਈ, ਹੀਰੋ ਬਣਨ ਦੇ ਲਈ ਸਾਹਮਣੇ ਆ ਗਏ। ਚਲੋ ਜੀ, ਨੰਗਲ ਧਰਨਾ ਲਾ ਲਓ, ਟੈਂਟ ਗੱਡ ਲਓ, ਅਸੀਂ ਜੀ ਬੂੰਦ ਪਾਣੀ ਦੀ ਨਹੀਂ ਜਾਣ ਦੇਣੀ, ਉਹ 4000 ਕਿਊਸਕ ਦੇ ਰਹੇ ਹਾਂ ਅਸੀਂ, ਉਹ ਬੂੰਦ ਨਹੀਂ ਜਾਣ ਦੇਣੀ। 20 ਤਰੀਕ ਤੋਂ ਸਾਰਾ ਪਾਣੀ ਮੁੜ ਕੇ ਜਾਣ ਲੱਗ ਜੂਗਾ ਜੀ, ਆਪ ਦੱਸ ਰਹੇ ਸੀ ਮੁੱਖ ਮੰਤਰੀ ਸਾਹਿਬ, ਪਰ ਉਹ ਅਸੀਂ ਬੂੰਦ ਨਹੀਂ ਜਾਣ ਦੇਣੀ। ਧਰਨਾ ਲੱਗ ਗਿਆ ਜੀ। ਬੀਬੀਐਮਬੀ ਦਾ ਚੇਅਰਮੈਨ ਇਹਨਾਂ ਤੋਂ ਕਾਹਲਾ, ਉਹ ਕਹਿੰਦਾ ਜੀ ਮੈਂ ਫੱਟੇ ਖੋਲ੍ਹ ਦੇਣੇ ਆ ਜੀ, ਮੈਂ ਜਾ ਕੇ ਪਾਣੀ ਛੱਡ ਦੇਣਾ ਜੀ, 200 ਕਿਊਸਕ ਛੱਡਤਾ ਜੀ। ਮੁੱਖ ਮੰਤਰੀ ਸਾਹਿਬ ਚੱਕ ਗੱਡੀ ਚੱਲ ਨੰਗਲ ਨੂੰ, ਫਿਰ ਚਾਰ ਪੰਜ ਗੇੜੇ ਲਾ ਲਏ ਇਹਨਾਂ ਦਿਨਾਂ ਦੇ ਵਿੱਚ ਤੇ ਕੰਮ ਖਿੱਚ ਕੇ ਚੱਲਿਆ। ਇਹ ਕਹਿੰਦੇ ਵੀ ਇਹ ਤਾਂ ਪਾਣੀਆਂ ਦਾ ਨੱਕਾ ਏ, ਅਸੀਂ ਲਾਤਾ ਹੁਣ ਪੱਕਾ, ਹੁਣ ਤਾਂ ਪੱਕੇ ਕੋਕੇ ਜੜਤੇ, ਤੇ ਅਗਲਿਆਂ ਨੇ ਪੰਜਾਬ ਦੇ ਕਰਜ਼ੇ 'ਚ ਕਟੌਤੀ ਕਰਤੀ। ਇਹ 16,000 ਕਰੋੜ ਤੋਂ ਉੱਪਰ ਦੀ ਕਟੌਤੀ ਉਹ ਮਾਰੀ ਚੱਕ ਕਰਕੇ 9 ਮਹੀਨਿਆਂ ਦੇ ਹਿਸਾਬ ਨਾਲ, ਹਲੇ ਸਾਲ ਦਾ ਹਿਸਾਬ ਰਹਿੰਦਾ। ਮਾਲੀਆ ਸਾਡਾ ਘਟ ਰਿਹਾ, ਮਹਿੰਗਾਈ ਦਰ ਸਾਡੀ ਵੱਧ ਰਹੀ ਹੈ, ਬੇਰੁਜ਼ਗਾਰੀ ਦਰ ਸਾਡੀ ਵੱਧ ਰਹੀ ਹੈ, ਕੇਂਦਰ ਸਾਡਾ ਪੇਂਡੂ ਵਿਕਾਸ ਫੰਡ 7000 ਕਰੋੜ ਦੇ ਕਰੀਬ ਰੋਕ ਕੇ ਬੈਠਾ ਹੈ, ਤੇ ਹੁਣ ਅਗਲੇ ਨੇ ਕਰਜ਼ੇ 'ਚ ਵੀ ਕਟੌਤੀ ਕਰਤੀ। ਤੇ ਆ ਸਿੱਧਾ ਪਾਣੀ ਵਾਲੇ ਮਸਲੇ ਤੇ ਅਗਲੇ ਹਰਿਆਣੇ ਨਾਲ ਖੜ ਗਏ ਤੇ ਰਾਜਸਥਾਨ ਉਹਨਾਂ ਦੇ ਨਾਲ ਹੈ। ਪੰਜਾਬ ਸਰਕਾਰ ਕਹਿੰਦੀ ਅਸੀਂ ਪੁਲਿਸ ਲਾਤੀ, ਬੀਬੀਐਮਬੀ ਕਹਿੰਦੀ ਜੀ ਅਸੀਂ ਅਦਾਲਤ ਜਾ ਕੇ ਸ਼ਿਕਾਇਤ ਕਰਤੀ ਤੁਹਾਡੀ ਕਿ ਜੀ ਸਾਡੇ ਕੰਮ 'ਚ ਦਖਲ ਦਿੰਦੇ ਨੇ। ਤੇ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੇ ਵਕੀਲਾਂ ਨੇ ਫਾਰਮੂਲਾ ਘੜਿਆ ਕਿ ਆਪਾਂ ਜਾ ਕੇ ਕਹਿ ਦਿਓ ਕਿ ਜੀ ਬੀਬੀਐਮਬੀ ਦੇ ਕੰਮ 'ਚ ਅਸੀਂ ਕੋਈ ਦਖਲ ਨਹੀਂ ਦਿੱਤੀ, ਅਸੀਂ ਤਾਂ ਰੱਖਿਆ ਲਈ ਲਾਈ ਆ ਜੀ, ਬੋਹੜ ਦੀ ਸੁਰੱਖਿਆ ਲਈ ਲਾਈ ਆ ਜੀ ਉਹ ਡੈਮ ਦੀ। ਉਹ ਕਹਿੰਦੇ ਅੱਛਾ, ਸੁਰੱਖਿਆ ਦਾ ਮਾਮਲਾ। ਮੈਂ ਉਸੇ ਦਿਨ ਵੀ ਇਹ ਗੱਲ ਕੀਤੀ ਸੀ ਕਿ ਕਿਤੇ ਇਹ ਨਾ ਹੋਵੇ ਕਿ ਤੁਸੀਂ ਕਹਿੰਦੇ ਹੋ ਅਸੀਂ ਪੁਲਿਸ ਲਾਈ ਆ, ਅਗਲੇ ਆਪਣੀ ਬੀਐਸਐਫ, ਸੀਆਰਪੀਐਫ ਕੁਛ ਏਦਾਂ ਲਾ ਦੇਣ। ਤੇ ਹੁਣ ਕੇਂਦਰੀ ਸੁਰੱਖਿਆ ਬਲ ਤਾਇਨਾਤ ਕਰਨ ਦੇ ਕੇਂਦਰ ਨੇ ਹੁਕਮ ਦੇ ਦਿੱਤੇ, ਕਰ ਲਓ ਡੈਮ ਦੀ ਸੁਰੱਖਿਆ। ਬੀਬੀਐਮਬੀ ਜਿਹਨੂੰ ਪੰਜਾਬ 60% ਖਰਚੇ ਨਾਲ ਚਲਾਉਂਦਾ ਹੈ, ਪਿਛਲੇ ਸਾਲਾਂ ਦੇ 10-12 ਸਾਲਾਂ ਤੋਂ ਰੱਖ ਰਖਾਵ ਦਾ ਸਾਰਾ ਖਰਚਾ ਪੰਜਾਬ ਤੋਂ ਹੀ ਵਸੂਲੀ ਗਏ। ਪਾਣੀਆਂ ਦੀ ਲਟਾਈ ਅਸੀਂ ਹਰਿਆਣਾ ਰਾਜਸਥਾਨ ਨੂੰ ਕਰਨੀ ਹੈ, ਚਾਕਰੀ ਅਸੀਂ ਦਿੱਲੀ ਦੀ ਕਰਨੀ ਹੈ, ਪਰ ਜੇਬ ਅਸੀਂ ਪੰਜਾਬ ਦੀ ਕੱਟਣੀ ਹੈ। ਹੋ ਗਿਆ ਕੰਮ ਸਿੱਧਾ।
ਇਹ ਪਹਿਲੂਆਂ ਦੇ ਦਰਮਿਆਨ ਹੀ ਬੀਬੀਐਮਬੀ ਜਦੋਂ ਕੇਂਦਰ ਦੀ ਬੋਲੀ ਬੋਲ ਰਿਹਾ ਸੀ, ਹਰਿਆਣਾ ਰਾਜਸਥਾਨ ਦੀ ਬੋਲੀ ਬੋਲ ਰਿਹਾ ਸੀ, ਤੇ ਮੁੱਖ ਮੰਤਰੀ ਸਾਹਿਬ ਧਰਨਾ ਲਾ ਕੇ ਬੈਠਦੇ ਨੇ ਇਹ ਦਿਖਾਉਣ ਲਈ ਕਿ ਦੇਖੋ ਜੀ, ਮੈਂ ਤਾਂ ਧਰਾਤਲ ਤੇ ਆ ਕੇ ਲੜਾਈ ਲੜ ਰਿਹਾ। ਪਰ ਕਾਨੂੰਨੀ ਲੜਾਈ ਕਮਜ਼ੋਰ ਲੜਦੇ ਨੇ ਤੇ ਰਾਜਨੀਤਿਕ ਲੜਾਈ ਲੜਦੇ ਹੀ ਨਹੀਂਗੇ। ਤੇ ਨਤੀਜਾ ਅਗਲੇ ਐਸਵਾਈਐਲ ਵਾਲਾ ਮੁੱਦਾ ਵੀ ਖੋਲ੍ਹ ਲਿਆ ਏ, ਅਗਲੇ ਖਰਚੇ ਪਾਣੀ ਦੇ ਹਿਸਾਬ ਕਿਤਾਬ ਨਾਲ ਵੀ ਸਿੱਧੇ ਹੋ ਗਏ ਕੇਂਦਰ ਵਾਲੇ ਹਵਾਲੇ ਨਾਲ। ਅਗਲੇ ਕਹਿੰਦੇ ਆਹ ਪਾਣੀ ਵੀ ਵੱਧ ਲੈਣਾ, ਅਗਲੀ ਵਾਰ ਵੀ ਵੱਧ ਲੈਣਾ 20 ਤਰੀਕ ਤੋਂ ਬਾਅਦ। ਅੱਜ 10,000 ਕਿਊਸਕ ਲੈਣਾ ਵੀ ਸ਼ੁਰੂ ਕਰ ਲਿਆ ਅਗਲਿਆਂ ਨੇ। ਤੇ ਇੱਧਰ ਡੈਮ ਦੇ ਉੱਤੇ ਕੰਟਰੋਲ ਵੀ ਸਿੱਧਾ, ਕਬਜ਼ਾ ਵੀ ਸਿੱਧਾ ਕੇਂਦਰ ਦਾ ਹੋ ਗਿਆ। ਜੀ ਹਾਂ, ਕੇਂਦਰੀ ਸੁਰੱਖਿਆ ਬਲ ਤਾਇਨਾਤ ਕਰਨ ਦੇ ਕੇਂਦਰ ਦੇ ਗ੍ਰਹਿ ਮੰਤਰਾਲੇ ਵੱਲੋਂ ਹੁਕਮ ਜਾਰੀ ਹੋ ਗਏ। ਕੇਂਦਰ ਦਾ ਗ੍ਰਹਿ ਮੰਤਰਾਲਾ, ਕੇਂਦਰੀ ਗ੍ਰਹਿ ਮੰਤਰਾਲੇ ਦਾ ਮਤਲਬ ਅਮਿਤ ਸ਼ਾਹ। ਤੇ ਹੁਕਮ ਕੀ ਹੋਏ ਨੇ ਜੀ ਕਿ ਕੇਂਦਰੀ ਸੁਰੱਖਿਆ ਬਲ ਦੇ ਹਵਾਲੇ ਕੀਤਾ ਜਾਂਦਾ ਹੈ। ਤਾਇਨਾਤੀ ਦੀ ਪ੍ਰਵਾਨਗੀ ਦੇ ਲਈ 296 ਨਵੀਆਂ ਅਸਾਮੀਆਂ ਪ੍ਰਵਾਨ ਹੋ ਗਈਆਂ। ਇਹ ਕੇਂਦਰੀ ਉਦਯੋਗਿਕ ਸੁਰੱਖਿਆ ਸਿਕਿਉਰਿਟੀ ਫੋਰਸ, ਇਹਦੇ ਲਈ 296 ਪੋਸਟਾਂ ਦੀ ਪ੍ਰਵਾਨਗੀ ਹੋ ਗਈ। 2025-26 ਲਈ 8.5 ਕਰੋੜ, 8 ਕਰੋੜ 58 ਲੱਖ, 8.5 ਕਰੋੜ ਤੋਂ ਉੱਪਰ ਦਾ ਬਜਟ ਤੈਅ ਹੋ ਗਿਆ। ਤੇ ਇਹ ਸਾਰੀ ਪ੍ਰਕਿਰਿਆ ਦੇ ਲਈ ਕਹਿੰਦੇ ਜੀ ਬੀਬੀਐਮਬੀ ਨੂੰ ਹਦਾਇਤ ਹੋ ਗਈ ਕਿ ਬੀਬੀਐਮਬੀ ਆ 296 ਜਿਹੜੇ ਕੇਂਦਰੀ ਸੁਰੱਖਿਆ ਦਸਤੇ ਬਲ ਅਸੀਂ ਨਵੀਂ ਫੋਰਸ ਨਵੀਂ ਚੁਣੌਤੀ ਰਾਹੀਂ ਤਾਇਨਾਤ ਕਰਨੇ ਆ, ਇਹ ਸਾਰਿਆਂ ਦਾ ਤਨਖਾਹਾਂ, ਭੱਤੇ, ਖਰਚੇ, ਰਹਿਣ ਸਹਿਣ, ਖਾਣ ਪੀਣ ਸਭ ਕੁਝ ਬੀਬੀਐਮਬੀ ਦਊਗੀ ਜੀ। ਬੀਬੀਐਮਬੀ ਨੇ ਘਰੋਂ ਲਿਆਉਣਾ, 60% ਦੀ ਪੰਜਾਬ ਦੇ ਖਾਤੇ 'ਚ ਜਾਣਾ। ਆ ਗਿਆ ਨਾ ਸਾਹਿਬ ਹੁਣ ਸਮਝ? ਨੰਗਲ ਡੈਮ ਦੀ ਸੁਰੱਖਿਆ ਕੇਂਦਰ ਦੇ ਕੰਟਰੋਲ 'ਚ। ਕੇਂਦਰ ਦੇ ਗ੍ਰਹਿ ਮੰਤਰਾਲੇ ਨੇ ਉਚੇਚੇ ਤੌਰ ਤੇ ਡਾਇਰੈਕਟਰ ਸੁਰੱਖਿਆ ਤੇ ਸਲਾਹਕਾਰ ਨੂੰ ਚਿੱਠੀ ਲਿਖ ਕੇ ਜਾਣਕਾਰੀ ਦਿੱਤੀ ਆ ਕਿ ਅਸੀਂ ਜੀ ਡੈਮ ਦੀ ਸੁਰੱਖਿਆ ਕੇਂਦਰੀ ਬਲ ਕਰਨਗੇ। ਭਾਖੜਾ ਨੰਗਲ, ਭਾਖੜਾ ਡੈਮ ਦੀ ਸੁਰੱਖਿਆ ਹੁਣ ਕੇਂਦਰ ਦੀ। ਇਹ ਅੱਜ ਇੱਕ ਡੈਮ ਆ, ਕੱਲ੍ਹ ਨੂੰ ਬਾਕੀ ਡੈਮ ਵੀ ਉਹਨਾਂ ਦੇ ਕੰਟਰੋਲ 'ਚ ਨੇ। ਬੀਬੀਐਮਬੀ ਉਹਨਾਂ ਦੇ ਕੰਟਰੋਲ 'ਚ ਆ ਪਹਿਲਾਂ ਹੀ। ਸੋ ਕੇਂਦਰੀਕਰਨ ਹੋ ਗਿਆ ਜੀ ਇਹ ਤਾਂ। ਹੁਣ ਲੜੋ ਲੜਾਈ। ਜਿਹੜਾ ਟੈਂਟ ਕੱਲ੍ਹ ਪੱਟਿਆ, ਅੱਜ ਦੁਬਾਰਾ ਗੱਡੋ। ਹੁਣ ਲਿਆਓ ਕੁਰਸੀਆਂ, ਹੁਣ ਲਿਆਓ ਮੇਜ਼, ਹੁਣ ਕਰੋ ਸੁਰੱਖਿਆ। ਸੋ ਪਾਣੀ ਦੇ ਰੱਖਕ ਬਣਨਾ, ਪਾਣੀ ਦੇ ਰਾਖੇ ਕਹਾਉਣ ਵਾਲਾ ਐ ਆਸਾਨ ਨਹੀਂ ਗਾ ਜਨਾਬ। ਲੜਾਈ ਹੁਣ ਲੜੋ, ਨਾ ਰਾਜਨੀਤਿਕ ਲੜਾਈ ਨਾ ਅਦਾਲਤੀ ਲੜਾਈ। aamadmiparty ਨੇ ਲੜੀ ਨਹੀਂ ਤੇ ਦੂਜੀਆਂ ਧਿਰਾਂ ਖੁੱਡਾਂ 'ਚ ਵੜੀਆਂ ਹੋਈਆਂ। ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਬੋਲਾਂਗੇ ਤਾਂ ਈਡੀ ਆਜੂ, ਸੀਬੀਆਈ ਆਜੂ, ਇਨਕਮ ਟੈਕਸ ਆਜੂ, ਬੋਲੋ ਹੀ ਨਾ, ਡੰਗ ਟਪਾਓ, ਵਕਤ ਲੰਘਾਓ।
ਤੇ ਧੱਕਾ ਸਿੱਧਾ ਪੰਜਾਬ ਨਾਲ ਹੋ ਰਿਹਾ। ਹੁਣ ਪੰਜਾਬ ਹਿਸਾਬ ਲਾ ਲਵੇ। ਇਹ ਬਹੁਤ ਮਹੀਨ ਤੇ ਵੱਡਾ ਸਵਾਲ ਹੈ। ਚਲੋ, ਲੰਘੇ ਕੱਲ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਹੁਕਮਨਾਮੇ ਜਾਰੀ ਹੋਏ, ਦੇ ਮਾਫੀ ਢੱਡਰੀਆਂ ਵਾਲੇ, ਦੇ ਮਾਫੀ ਗਿਆਨੀ ਗੁਰਮੁਖ ਸਿੰਘ, ਦੇ ਮਾਫੀ ਜਥੇਦਾਰ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਹਰ ਹੈ, ਹਰਵਿੰਦਰ ਸਿੰਘ ਸਰਨਾ, ਨਿਬੜ ਗਏ ਮਾਮਲੇ। ਇਹ ਮਾਮਲੇ ਨਿਬੜੇ ਨਹੀਂ ਜਨਾਬ, ਇਹ ਮਾਮਲੇ ਤਾਂ ਨਵੇਂ ਸਿਰੋਂ ਸ਼ੁਰੂ ਹੋ ਗਏ। ਸੁਖਬੀਰ ਸਿੰਘ ਬਾਦਲ ਜਿਹੜੇ ਸਾਰੀ ਸਿਆਸਤ ਨੂੰ ਚਲਾਉਂਦੇ ਨੇ, ਨੰਗੀ ਚਿੱਟੀ ਆ, ਕੁਝ ਲੁਕਿਆ ਨਹੀਂ ਹੈ ਕਿਸੇ ਤੋਂ ਕਿ ਜਥੇਦਾਰ ਸਾਹਿਬਾਨ ਨੂੰ ਲਾਉਣਾ, ਹਟਾਉਣਾ, ਉਹਨਾਂ ਤੋਂ ਹੁਕਮਨਾਮੇ ਜਾਰੀ ਕਰਾਉਣੇ, ਘਰੇ ਬੁਲਾ ਕੇ, ਇਹ ਹੁੰਦਾ ਰਿਹਾ। ਡੇਰਾ ਸਿਰਸਾ ਮੁਖੀ ਦੀ ਮਾਫੀਨਾਮੀ ਚਿੱਠੀ, ਉਹ ਸਾਰਾ ਕੁਝ ਜਥੇਦਾਰਾਂ ਨੂੰ ਘਰੇ ਬੁਲਾਉਣ ਵਾਲੀ ਪ੍ਰਕਿਰਿਆ, ਤੇ ਉਹ ਤੋਂ ਗਾਂਹ ਵੱਧ ਕੇ ਹੁਣ ਪ੍ਰਕਾਸ਼ ਸਿੰਘ ਬਾਦਲ ਤੋਂ ਅਗਾਂਹ ਵੱਧ ਕੇ ਹੁਣ ਸੁਖਬੀਰ ਸਿੰਘ ਬਾਦਲ ਦੇ ਰਾਜ 'ਚ, ਕਿਉਂਕਿ ਕੰਟਰੋਲ ਐਸਜੀਪੀਸੀ ਦਾ ਅਜੇ ਵੀ ਸੁਖਬੀਰ ਸਿੰਘ ਬਾਦਲ ਕੋਲ ਹੈ, ਤੇ ਇਸ ਲਈ ਫਿਰ ਜਦੋਂ ਜੀ ਕਰੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਦਿਓ, ਜਦੋਂ ਜੀ ਕਰੇ ਗਿਆਨੀ ਰਘੁਵੀਰ ਸਿੰਘ ਨੂੰ ਹਟਾ ਦਿਓ, ਜਦੋਂ ਦਿਲ ਕਰੇ ਗਿਆਨੀ ਸੁਲਤਾਨ ਸਿੰਘ ਨੂੰ ਹਟਾ ਦਿਓ, ਜਦੋਂ ਦਿਲ ਕਰੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਿਆਓ, ਬਾਬਾ ਟੇਕ ਸਿੰਘ ਧਨੌਲਾ ਨੂੰ ਜਥੇਦਾਰ ਲਾ ਲਓ। ਉਹਨਾਂ ਨੇ ਹੁਕਮਨਾਮੇ ਪੜ੍ਹੇ ਤੇ ਸਿੱਖ ਸੰਗਤ 'ਚ, ਸਿੱਖ ਜਗਤ 'ਚ ਚਰਚਾ ਹੈ ਕਿ ਭਾਈ ਸੁਖਬੀਰ ਬਾਦਲ ਨੇ ਜੋ ਕਿਹਾ ਸੀ ਕਰਤਾ। ਹੁਣ ਸਵਾਲ ਇਹ ਹੈ ਕਿ ਸਾਡੀ ਸਿਰਮੌਰ ਸੰਸਥਾ ਹੋਵੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਸ ਦੇ ਪ੍ਰਮੁੱਖ ਸੇਵਾਦਾਰ ਹੋਣ ਜਥੇਦਾਰ ਸਾਹਿਬਾਨ, ਲੋਕ ਉਹਨਾਂ ਦੇ ਬੋਲਾਂ ਤੇ ਯਕੀਨ ਨਾ ਕਰਨ। ਇਹਦੇ ਨਾਲ ਅਸੀਂ ਆਪਣੀ ਉਸ ਸਿਰਮੌਰ ਸੰਸਥਾ ਦਾ ਵਕਾਰ ਬਹਾਲ ਕਰ ਰਹੇ ਹਾਂ ਜਾਂ ਉਸ ਨੂੰ ਖੋਰਾ ਲਾ ਰਹੇ ਹਾਂ? ਇਹ ਬੇਭਰੋਸਗੀ ਕਿਉਂ ਬਣ ਗਈ? ਕਦੇ ਸੋਚਿਆ akalidal ਬਾਦਲ ਧਿਰ ਨੇ ਕਿ ਇਸ ਦੇ ਪਿੱਛੇ ਕਾਰਨ ਕੀ ਨੇ? ਠੀਕ ਹੈ, ਤੁਹਾਡੇ ਲਈ ਇਹ ਫੈਸਲਾ ਇਸ ਨੁਕਤੇ ਤੋਂ ਹੋ ਸਕਦਾ ਹੈ ਕਿ ਜੇ ਬਾਬਾ ਧੂਮਾ ਅੱਖਾਂ ਦਿਖਾਉਂਦਾ ਹੈ, ਬਾਬਾ ਧੂਮਾ ਧਰਨਾ ਲਾਉਂਦਾ ਹੈ, ਬਾਬਾ ਧੂਮਾ ਪੁਰਾਣੇ ਜਥੇਦਾਰਾਂ ਦੀ ਬਹਾਲੀ ਦੀ ਮੰਗ ਕਰਦਾ ਹੈ, ਬਾਬਾ ਧੂਮਾ bjp ਵਾਲੇ ਪਾਲੇ 'ਚ ਜਾਂਦਾ ਹੈ, ਤਾਂ ਆਪਾਂ ਆਪਣੇ ਪਾਲੇ 'ਚ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਲਿਆਓ। ਇਕੱਠ ਉਹਦੇ ਕੋਲ ਵੀ ਹੈਗਾ। ਉਹਨੇ ਕੱਲ ਮਾਫੀ ਮਿਲਣ ਤੋਂ ਬਾਅਦ ਜਿੱਦਾਂ ਹੀ ਉਹ ਖੁੱਲੇ ਕਿ ਉਹ ਕਰਾ ਸਕਦੇ ਨੇ, ਮੁੜ ਕੇ ਜੀ ਦੀਵਾਨ ਲੱਗ ਸਕਦੇ ਨੇ, ਕੱਲੇ ਰਾਤ ਤੋਂ ਹੀ ਉਹ ਪ੍ਰਕਿਰਿਆ ਸ਼ੁਰੂ ਹੋ ਗਈ, ਦੀਵਾਨ ਵੀ ਲੱਗ ਗਏ। ਸੋ ਉਹਨਾਂ ਨੇ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਦਿਖਾਤਾ ਨਾਲੇ। ਜੇ ਇਹਦੇ ਪਿੱਛੇ ਸਿਰਫ ਤੇ ਸਿਰਫ ਨਿਰਲੇਪ ਤਰੀਕੇ ਨਾਲ ਸਿੱਖੀ ਦੇ ਪ੍ਰਚਾਰ ਦਾ ਪਹਿਲੂ ਹੈ, ਫਿਰ ਇਹ ਕਾਬਲੇ ਤਾਰੀਫ ਫੈਸਲਾ ਹੈ।
ਪਰ ਜੇ ਇਹਦੇ ਪਿੱਛੇ ਲੁਕਵਾਂ ਏਜੰਡਾ ਰਾਜਨੀਤੀ ਹੈ, ਤੇ ਉਹ ਰਾਜਨੀਤੀ ਪੰਜਾਬ ਤੱਕ ਦੀ ਨਹੀਂ, ਉਹ ਰਾਜਨੀਤੀ akalidal ਤੇ ਭਾਜਪਾ ਦੇ ਟਕਰਾਅ ਵਾਲੀ ਵੀ ਹੈ, ਫਿਰ ਹੋਰ ਵੀ ਫਿਕਰਮੰਦੀ ਵਾਲੀ ਸਥਿਤੀ ਹੈ। ਸੋ ਇੱਕ ਪਾਸੇ ਇਹ ਧੂਮਾ ਬਨਾਮ ਢੱਡਰੀਆਂ ਵਾਲੇ ਹੋ ਰਿਹਾ ਕਿ ਧੂਮਾ ਜਾ ਰਹੇ ਨੇ ਤਾਂ ਢੱਡਰੀਆਂ ਵਾਲੇ ਆ ਰਹੇ ਨੇ। ਦੂਸਰੇ ਪਾਸੇ ਜਥੇਦਾਰ ਰਣਜੀਤ ਸਿੰਘ ਗੌਹਰ ਦਾ ਮਾਮਲਾ, ਜਿਹਨੇ ਜੰਮ ਕੇ ਬਾਦਲਾਂ ਦੀ ਤਾਰੀਫ, ਗਿਆਨੀ ਹਰਪ੍ਰੀਤ ਸਿੰਘ ਤੇ ਜੋ ਚਿੱਕੜ ਉਛਾਲਣਾ ਉਛਾਲੋ, ਜੋ ਬੋਲਣਾ ਬੋਲੋ, ਸਿਰਫ ਇਸ ਲਈ ਕਿ ਮੇਰਾ ਰਾਹ ਖੁੱਲ੍ਹ ਜਾਵੇ ਜੀ, ਕਿਉਂਕਿ ਉੱਥੋਂ ਉਹਨਾਂ ਨੂੰ ਕੱਢਿਆ ਹੋਇਆ ਤੇ ਉੱਥੋਂ ਦੇ ਤਖਤ ਦਾ ਫੈਸਲਾ ਜਦੋਂ ਇੱਥੇ ਹੁੰਦਾ, ਮੈਂ ਕਹਿੰਦਾ ਹੋ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਹੈ, ਪਰ ਪੰਜੋ ਤਖਤਾਂ ਦੀ ਆਪਣੀ ਮਹਾਨਤਾ ਹੈ, ਪੰਜੋ ਤਖਤ ਮਹਾਨ ਨੇ। ਸੋ ਉਸ ਹਵਾਲੇ ਨਾਲ ਦੂਸਰੇ ਤਖਤਾਂ ਨਾਲ ਰਾਬਤਾ ਕਿਉਂ ਨਹੀਂ ਫਿਰ? ਕਿਉਂ ਨਹੀਂ ਪੰਜਾਬ ਤੋਂ ਬਾਹਰਲੇ ਦੋਏ ਤਖਤਾਂ ਦੇ ਜਥੇਦਾਰ ਹੁਣ ਪੰਜ ਸਿੰਘ ਸਾਹਿਬਾਂ ਦੀ ਬੈਠਕ 'ਚ ਵੀ ਆਉਂਦੇ? ਕਿਉਂ? ਤੇ ਦੂਸਰੇ ਪਾਸੇ ਜੇਕਰ ਇਸ ਤਰ੍ਹਾਂ ਫੈਸਲਾ ਹੋਣ ਲੱਗਦਾ ਤਾਂ ਕਿਉਂ ਨਾਲਡੇ ਪ੍ਰਵਾਨ ਨਹੀਂ ਚੜ੍ਹਦੇ? ਕੱਲ ਅਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਹੁਕਮਨਾਮੇ ਜਾਰੀ ਕੀਤੇ, ਅਜੇ ਚਰਚਾ ਹੋ ਰਹੀ ਸੀ ਕੌਮ ਚ, ਪੰਥ ਚ ਉਹਦੀ, ਉਧਰ ਉਧਰ ਪਟਨਾ ਸਾਹਿਬ ਦੇ ਤਖਤ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਉੱਥੇ ਬੈਠਕ ਕਰਕੇ ਹੁਕਮ ਚਾੜ੍ਹਤੇ ਕਿ ਆਹ ਚੱਕੋ ਭਾਈ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਆਹ ਚੱਕੋ ਜੀ ਬਾਬਾ ਟੇਕ ਸਿੰਘ ਧਨੌਲਾ ਜਥੇਦਾਰ, ਦੋਏ ਅਸੀਂ ਤਨਖਾਹੀਆ ਕਰਾਰ ਦਿੰਦੇ ਹਾਂ। ਹੁਣ ਕੀ ਕਰੋਗੇ ਜੀ? ਹੁਣ ਆਪਾਂ ਕਹਾਂਗੇ ਅਸੀਂ ਉਸ ਤਖਤ ਦੀ ਨਹੀਂ ਮੰਨਦੇ? ਹੁਣ ਆਪਾਂ ਕਹਾਂਗੇ ਉਹ ਰਾਜਨੀਤੀ ਤੋਂ ਪ੍ਰੇਰਿਤ ਹੈ? ਸਾਡੇ ਫੈਸਲੇ ਰਾਜਨੀਤੀ ਤੋਂ ਪ੍ਰੇਰਿਤ ਨਹੀਂ, ਉਹਨਾਂ ਦੇ ਰਾਜਨੀਤੀ ਤੋਂ ਪ੍ਰੇਰਿਤ ਹੈ। ਅਸਲ 'ਚ ਹੋ ਦੋਵੇਂ ਪਾਸੇ ਰਾਜਨੀਤੀ ਰਹੀ ਹੈ ਜਨਾਬ। ਜੇ ਇਹ ਰਾਜਨੀਤੀ ਪੰਥਕ ਪਹਿਲੂ ਤੱਕ ਹੀ ਹੁੰਦੀ, ਪੰਥਕ ਮਸਲੇ ਲਈ ਹੁੰਦੀ, ਪੰਥਕ ਚਾਰਜੋਈ ਲਈ ਹੁੰਦੀ, ਪੰਥ ਦੀ ਚੜ੍ਹਦੀ ਕਲਾ ਲਈ ਹੁੰਦੀ, ਫਿਰ ਵੀ ਅਸੀਂ ਇਸ ਨੂੰ ਪ੍ਰਵਾਨ ਕਰਦੇ। ਪਰ ਇਹ ਰਾਜਨੀਤੀ ਧੜਿਆਂ ਦੀ ਪ੍ਰਵਾਨਤਾ ਲਈ ਹੈ, ਵਿਅਕਤੀਆਂ ਦੀ ਪ੍ਰਵਾਨਤਾ ਲਈ ਹੈ। ਇਹ ਲੜਾਈ ਹੁਣ ਇੱਧਰ ਜੇ ਪਿੱਠ ਪਿੱਛੇ ਸੁਖਬੀਰ ਨੇ, ਕੀ ਉੱਧਰ ਪਿੱਠ ਪਿੱਛੇ ਭਾਜਪਾ ਹੈ? ਜੇ ਇੱਧਰ ਬਾਦਲ ਦਲ ਹੈ ਤਾਂ ਉੱਧਰ ਭਾਰਤੀ ਜਨਤਾ ਪਾਰਟੀ ਹੈ। ਕੀ ਇਹਦੇ ਪਿੱਛੇ ਢੱਡਰੀਆਂ ਵਾਲੇ ਨੂੰ ਮਾਫੀ ਤੋਂ ਬਾਅਦ ਧੂਮੇ ਨੇ ਉੱਧਰ ਕੁਝ ਕਰਾਤਾ? ਕਿਉਂਕਿ ਧੂਮਾ ਤਾਂ ਬਕਾਇਦਾ ਤੌਰ ਤੇ bjp ਚ ਸ਼ਰੇਆਮ ਵਿਚਰ ਰਹੇ ਨੇ ਹੁਣ। ਸੋ ਕੀ ਇਸ ਸਥਿਤੀ 'ਚ ਇਹ ਸਾਰੇ ਸਵਾਲ ਕਿੱਥੋਂ ਆਏ ਨੇ? ਇਹ ਦੋ ਜੋ ਘਟਨਾਕ੍ਰਮ ਤਖਤਾਂ ਦੇ ਟਕਰਾਅ ਦੇ ਸਾਹਮਣੇ ਆ ਰਹੇ ਨੇ। ਇਹ ਸਭ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਜਿਵੇਂ ਪੰਜ ਮੈਂਬਰੀ ਕਮੇਟੀ ਚੋਂ ਇੱਕ ਮੈਂਬਰ ਤੇ ਕੱਲ ਉਂਗਲ ਚੁੱਕ ਰਹੇ ਸੀ ਤੇ ਸੋਸ਼ਲ ਮੀਡੀਆ ਤੇ ਹਰਸਿਮਰਤ ਦੀ ਉਹ ਵੀਡੀਓ ਕਿ ਜਿਹਨੇ ਇਹ ਬੇਅਦਬੀਆਂ 'ਚ ਭੂਮਿਕਾ ਨਿਭਾਈ ਹੋਵੇ, ਜਿਹਨੇ ਮੰਦਭਾਗੇ ਕੰਮ ਕੀਤਾ, ਉਹਦਾ ਕੱਖ ਨਾ ਰਹੇ। ਤੇ ਲੋਕ ਵੀਡੀਓ ਨਾਲ ਸੁਖਬੀਰ ਬਾਦਲ ਦੀਆਂ ਪਾਈ ਜਾਂਦੇ ਨੇ ਕਿ ਭਾਈ ਤੀਏ ਦਿਨ ਸੱਟ ਲੱਗ ਜਾਂਦੀ ਹੈ। ਵੈਸੇ ਵੀ ਆਪਾਂ ਜਿਨ੍ਹਾਂ ਆਪਾਂ ਘਰਾਂ ਚੋਂ ਆਉਂਦੇ ਆ, ਰੱਬ ਨੂੰ ਆਪਾਂ ਜਿਵੇਂ ਮੰਨਦੇ ਆ, ਪਰਮਾਤਮਾ ਨੂੰ ਆਪਾਂ ਜਿਸ ਵੀ ਰੂਪ 'ਚ ਮੰਨਦੇ ਆ, ਉਸ ਨੂੰ ਵਾਹਿਗੁਰੂ ਦੇ ਰੂਪ 'ਚ, ਅੱਲਾ ਦੇ ਰੂਪ 'ਚ, ਰਾਮ ਦੇ ਰੂਪ 'ਚ, ਹੈ ਨਾ, ਈਸ਼ਵਰ ਦੇ ਰੂਪ 'ਚ, ਕੁਦਰਤ ਕਾਇਨਾਤ ਦੇ ਰੂਪ 'ਚ, ਤੇ ਆਪਣੇ ਤੋਂ ਕੋਈ ਕਿਸੇ ਨੂੰ ਸੱਟ ਫੇਟ ਲੱਗ ਜਵੇ, ਆਪਣੇ ਘਰ ਦੇ ਕਿਸੇ ਜੀਅ ਦੇ ਕੋਈ ਸੱਟ ਫੇਟ ਲੱਗ ਜਵੇ, ਆਪਣੀ ਕੋਈ ਨਿਰਜੀਵ ਚੀਜ਼ ਦਾ ਹੀ ਨੁਕਸਾਨ ਹੋ ਜਵੇ, ਆਪਾਂ ਤਾਂ ਵੀ ਕਹਿੰਦੇ ਦੇਖਿਓ ਕੁਛ ਮਾੜਾ ਤਾਂ ਨਹੀਂ ਕੀਤਾ ਭਾਈ, ਅੱਜ ਕਿਸੇ ਨੂੰ ਮਾੜਾ ਤਾਂ ਨਹੀਂ ਬੋਲਿਆ ਸੀ, ਹੈਂ, ਕਿਸੇ ਦਾ ਕੋਈ ਗੁਨਾਹ ਤਾਂ ਨਹੀਂ ਕੀਤਾ, ਕਿਸੇ ਦਾ ਕੋਈ ਦੱਬ ਤਾਂ ਨਹੀਂ ਲਿਆ, ਹੈ ਨਾ। ਆਪਾਂ ਨੂੰ ਆਪਣੀਆਂ ਗਲਤੀਆਂ ਕਈ ਵਾਰ ਚੇਤੇ ਆਉਣ ਜਾਂਦੀਆਂ ਕਿ ਲੈ ਮੈਂ ਐਂ ਕੀਤਾ ਸੀ ਤਾਂ ਹੀ ਹੋ ਗਿਆ। ਕੀ ਸੁਖਬੀਰ ਸਿੰਘ ਬਾਦਲ ਨੂੰ ਕਦੇ ਅਹਿਸਾਸ ਨਹੀਂ ਹੋਇਆ ਹੋਊਗਾ ਕਿ ਮੇਰੇ ਨਾਲ ਲਗਾਤਾਰ ਸਰੀਰਕ ਤੌਰ ਤੇ, ਮੇਰੇ ਨਾਲ ਲਗਾਤਾਰ ਰਾਜਨੀਤਿਕ ਤੌਰ ਤੇ, ਰਾਜਨੀਤਿਕ ਤੌਰ ਤੇ ਉਹ ਦਲ ਜਿਹੜਾ ਲਗਾਤਾਰ ਪੰਜਾਬ 'ਚ 10 ਸਾਲ ਰਾਜ ਕਰਦਾ, ਉਸ ਤੋਂ ਬਾਅਦ ਉਹ ਵਿਰੋਧੀ ਧਿਰ 'ਚ ਵੀ ਨਹੀਂ ਆਉਂਦਾ, ਉਸ ਤੋਂ ਬਾਅਦ ਅਗਲੀ ਵਾਰ ਘਟ ਕੇ 3 ਐਮਐਲਏ ਰਹਿ ਜਾਂਦੇ ਨੇ ਤੇ ਅੱਜ 3 ਐਮਐਲਏ ਵੀ ਨਾਲ ਨਹੀਂ ਹੈਗੇ। ਡਾਕਟਰ ਸੁੱਖੀ aamadmiparty 'ਚ ਨੇ akalidal ਦੇ ਹੋ ਕੇ ਵੀ, ਮਨਪ੍ਰੀਤ ਇਆਲੀ ਕਹਿੰਦੇ ਮੈਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਚੱਲ ਰਿਹਾ, ਨਹੀਂ ਤਾਂ ਘਰੇ ਬਹਿ ਗਏ ਸੀ। ਬਿਕਰਮ ਮਜੀਠੀਆ ਨਾਲ ਵੀ ਅੱਜ ਕੱਲ੍ਹ ਜਿਹੋ ਜਿਹੇ ਬਾਦਲ ਪਰਿਵਾਰ ਦੇ ਰਿਸ਼ਤੇ ਨੇ, ਜਾਂ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਦੇ ਰਿਸ਼ਤਿਆਂ ਜਿਹੋ ਜਿਹਾ ਤਣਾਅ ਹੈ, ਉਹਦੇ ਵਿੱਚੋਂ ਕੀ ਮੰਨ ਲਈਏ ਕਿ ਉਹ ਐਮਐਲਏ ਵੀ ਇਹਨਾਂ ਦੇ ਨਾਲ ਨੇ, ਉਹਨਾਂ ਦੀ ਪਤਨੀ। ਸੋ ਇਸ ਲਈ 3 ਐਮਐਲਏ ਹੋ ਕੇ ਵੀ ਨਾਲ ਨਹੀਂ, ਤੇ ਜਿਹੜੇ ਲੀਡਰ ਨਾਲ ਤੁਰੇ ਫਿਰਦੇ ਨੇ ਉਹਨਾਂ ਚੋਂ ਵੀ ਕਿੰਨਿਆਂ ਚ ਆਪਸ ਟਕਰਾਅ ਏ। ਇਹ ਟਕਰਾਅ ਦਾ ਪ੍ਰਗਟਾਵਾ ਸਿੱਧਾ ਹੁੰਦਾ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨ ਦੇ ਲਈ ਸੁਖਬੀਰ ਬਾਦਲ ਘਰੋਂ ਮਨਾ ਕੇ ਲਿਆਉਂਦੇ ਨੇ ਕਿ ਮੇਰਾ ਖਾਸ ਹੈ, ਤੂੰ ਆ ਜਾ। ਤੇ ਉਹੀ ਸੁਖਬੀਰ ਬਾਦਲ ਕਹਿੰਦੇ ਦਿੱਲੀ ਵਾਲਿਆਂ ਦੇ ਕਹੇ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਾਉਂਦੇ ਨੇ, ਤੇ ਧਾਮੀ ਸਾਹਿਬ ਤੇ ਗੜਗੱਜ ਸਾਹਿਬ ਦਾ ਆਪਸ ਵਿੱਚ ਅਜੇ ਤੱਕ ਰਾਬਤਾ ਨਹੀਂ, ਫਿਰ ਨਾਲ ਰਹਿਣਾ ਵੀ ਨਾਲ ਨਹੀਂ। ਸੁਖਬੀਰ ਬਾਦਲ ਸੋਚਣ ਕਿ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਤੇ ਫਿਸਲ ਜਾਂਦੇ ਹੋ ਤੇ ਤੁਹਾਡੀ ਉਂਗਲ ਤੇ, ਪੈਰ ਦੀ ਉਂਗਲ ਤੇ ਜਾਂ ਫ੍ਰੈਕਚਰ ਲੱਗ ਗਿਆ ਜੀ, ਪਲਸਤਰ ਚੜ੍ਹ ਗਿਆ, ਕਿਉਂ? ਤੁਸੀਂ ਸੇਵਾ ਲਈ ਬੈਠੇ ਹੋ, ਮਾਫੀਆਂ ਲਈ ਬੈਠੇ ਹੋ ਤੇ ਤੁਹਾਡੇ ਤੇ ਗੋਲੀ ਚੱਲਦੀ ਹੈ, ਕਿਉਂ? ਤੁਹਾਡੀ ਪਹਿਲਾਂ ਸੱਜੀ ਲੱਤ, ਫਿਰ ਸੱਜਾ ਮੋਢਾ ਤੇ ਹੁਣ ਖੱਬੀ ਬਾਂਹ, ਕਿਉਂ? ਸੋ ਇਹ ਸੋਚਣ ਦੀਆਂ ਗੱਲਾਂ ਹੁੰਦੀਆਂ। ਕਈ ਵਾਰ ਬੰਦੇ ਨੂੰ ਅੰਤਰ ਝਾਤ ਦੀ ਵੀ ਲੋੜ ਹੁੰਦੀ ਹੈ, ਅੰਤਰ ਮਨ ਦੀ ਵੀ ਸੁਣਨ ਦੀ ਲੋੜ ਹੁੰਦੀ ਹੈ। ਕਦੇ ਕੱਲਿਆਂ ਨਿਰਲੇਪ ਲੈ ਕੇ ਬਾਣੀ ਪੜ੍ਹਨ ਦੀ, ਈਸ਼ਵਰ ਦਾ ਨਾਮ ਜਪਣ ਦੀ ਵੀ ਲੋੜ ਹੁੰਦੀ ਹੈ। ਸ਼ਾਇਦ ਕਾਫੀ ਕੁਛ ਧੁੰਦ ਹਟ ਜਾਵੇ ਕੋਈ। ਸੋ ਕਈ ਵਾਰ ਚਮਚਿਆਂ ਦੀ ਭੀੜ ਤੋਂ ਦੂਰ ਰਹਿ ਕੇ ਵੀ ਸਥਿਤੀ ਨੂੰ ਬੜੇ ਸਾਫ਼ ਕਰਕੇ ਦੇਖਣ ਦੀ ਲੋੜ ਹੁੰਦੀ ਹੈ। ਸੋ ਧੂੜ ਸ਼ੀਸ਼ੇ ਤੇ ਹੈ ਤੇ ਅਸੀਂ ਚਿਹਰੇ ਤਾਂ ਨਹੀਂ ਸਾਫ਼ ਕਰੀ ਜਾਂਦੇ, ਇਹ ਦੇਖਣ ਦੀ ਲੋੜ ਹੈ। ਚਲੋ ਇਹਨਾਂ ਹੀ ਫਿਕਰਾਂ 'ਚ ਇੱਕ ਫਿਕਰ ਪਿਛਲੇ ਦਿਨੀ ਕਾਫੀ ਸਰਗਰਮ ਸੀ ਜਦੋਂ ਇਹ ਪਹਿਲੂ ਸਾਹਮਣੇ ਆਇਆ ਕਿ ਪਾਕਿਸਤਾਨ ਵੱਲੋਂ ਜੀ ਭਾਰਤੀ ਫੌਜ ਕਹਿੰਦੀ ਕਿ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਅਟੈਕ ਕੀਤਾ ਗਿਆ, ਫਿਰ ਇਸੇ ਤੋਂ ਅਗਲਾ ਪੜਾਅ ਆਇਆ ਕਿ ਲੈਫਟੀਨੈਂਟ ਜਨਰਲ ਨੇ ਇੱਕ ਨੇ ਕਹਿ ਦਿੱਤਾ ਕਿ ਜੀ ਅਸੀਂ ਤਾਂ ਇੱਥੇ ਸੁਰੱਖਿਆ ਗੰਨਾਂ ਵੀ ਇੱਥੇ ਤਾਇਨਾਤ ਕਰ ਲਈਆਂ ਸੀ ਦਰਬਾਰ ਸਾਹਿਬ ਦੇ ਗਲਿਆਰੇ 'ਚ। ਤੇ ਇਸ ਨੂੰ ਲੈ ਕੇ ਐਸਜੀਪੀਸੀ ਦੇ ਪ੍ਰਧਾਨ ਨੇ ਵੀ, ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਨੇ ਵੀ, ਸਹਾਇਕ ਗ੍ਰੰਥੀ ਗਿਆਨੀ ਅਮਰਜੀਤ ਸਿੰਘ ਹੋਰਾਂ ਨੇ ਵੀ, ਉਹਨਾਂ ਨੇ ਤਿੰਨਾਂ ਨੇ ਸਪਸ਼ਟ ਕੀਤਾ ਕਿ ਭਾਈ ਕੋਈ ਸੁਰੱਖਿਆ ਗਨ ਇੱਥੇ ਤਾਇਨਾਤ ਨਹੀਂ ਕੀਤੀ, ਕਿਸੇ ਫੌਜ ਨੇ, ਕਿਸੇ ਸਰਕਾਰ ਨੇ, ਸੂਬੇ ਜਾਂ ਮੁਲਕ ਦੀ ਨੇ ਸਾਡੇ ਨਾਲ ਕੋਈ ਤਾਲਮੇਲ ਨਹੀਂ ਕੀਤਾ ਔਰ ਅਜਿਹਾ ਇੱਥੇ ਕੁਝ ਨਹੀਂ ਹੋਇਆ। ਔਰ ਅਸੀਂ ਸਿਰਫ ਪ੍ਰਸ਼ਾਸਨ ਨੇ ਸਾਡੇ ਨਾਲ ਬਲੈਕਆਊਟ ਲਈ ਤਾਲਮੇਲ ਕੀਤਾ ਸੀ, ਉਹ ਵੀ ਅਸੀਂ ਬਾਹਰੀ ਲਾਈਟਾਂ, ਉੱਪਰੀ ਲਾਈਟਾਂ ਬੁਝਾਈਆਂ, ਅੰਦਰ ਮਰਿਆਦਾ ਅਨੁਸਾਰ ਸਾਰੀ ਪ੍ਰਕਿਰਿਆ ਉਵੇਂ ਪੂਰਨ ਤੌਰ ਤੇ ਸੰਪੰਨ ਹੋਈਆਂ। ਤੇ ਇਸ ਤੋਂ ਬਾਅਦ ਜਦੋਂ ਇਹ ਮਸਲਾ ਵੱਡਾ ਹੋਣ ਲੱਗਾ ਤੇ ਇਹ ਸਵਾਲ ਉੱਠਣ ਲੱਗੇ ਕਿ ਕਿਉਂ ਕਿਹਾ ਜਾ ਰਿਹਾ ਹੈ, ਕਿਉਂ ਉਚੇਚਾ ਦਰਬਾਰ ਸਾਹਿਬ ਨੂੰ ਵਿੱਚ ਲਿਆਂਦਾ ਜਾ ਰਿਹਾ ਹੈ? ਧਾਰਮਿਕ ਸਥਾਨ ਤਾਂ ਹੋਰ ਵੀ ਹੈਗੇ, ਪੂਰੇ ਪੰਜਾਬ 'ਚ ਵੀ ਹੈਗੇ, ਪੂਰੇ ਭਾਰਤ 'ਚ ਵੀ ਹੈਗੇ ਤੇ ਅੰਮ੍ਰਿਤਸਰ 'ਚ ਵੀ ਹੈਗੇ। ਦੁਰਗਿਆਣਾ ਮੰਦਿਰ ਵੀ ਹੈ, ਰਾਮ ਤੀਰਥ ਵੀ ਹੈ, ਹੋਰ ਸਥਾਨ ਵੀ ਹੈਗੇ, ਅਹਿਮ ਸਥਾਨ, ਜਲਿਆਂਵਾਲਾ ਬਾਗ ਵੀ ਹੈ ਸਾਡਾ, ਜੇ ਦੂਸਰੇ ਪ੍ਰਮੁੱਖ ਸਥਾਨਾਂ 'ਚੋਂ ਦੇਖਣਾ ਹੋਵੇ। ਤੇ ਇਹੀ ਕਿਉਂ ਦੱਸਿਆ ਜਾ ਰਿਹਾ ਕਿ ਕੀ ਪੰਜਾਬ ਦੇ ਵਿੱਚ ਸਿੱਖਾਂ 'ਚ ਭੜਕਾਹਟ, ਪੰਜਾਬੀਆਂ 'ਚ ਭੜਕਾਹਟ, ਪੰਜਾਬੀਆਂ ਨੂੰ ਪਾਕਿਸਤਾਨ ਪ੍ਰਤੀ ਇਸ ਤਰ੍ਹਾਂ ਕਿ ਆਜੋ ਜੰਗ ਲੜੋ ਹੀ ਲੜੋ, ਇਸ ਵਾਰ ਜਿਵੇਂ ਪੰਜਾਬ ਅਮਨ ਦੀ ਗੱਲ ਕਰ ਰਿਹਾ ਸੀ, ਇਸ ਲਈ ਇਹ ਸਾਰੇ ਸਵਾਲਾਂ ਦੇ ਜਵਾਬ ਜਾਣਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨਾਂ ਸਾਰੇ ਪਹਿਲੂਆਂ ਨੂੰ ਆਧਾਰ ਬਣਾ ਕੇ ਹਮਲਿਆਂ ਨੂੰ, ਰੱਖਿਆ ਗੰਨਾਂ ਨੂੰ, ਫੌਜੀ ਬਿਆਨਾਂ ਨੂੰ, ਹੈ ਨਾ, ਸਰਕਾਰ ਦੀ ਇਸ ਨੀਤੀਆਂ ਨੂੰ, ਇਹਨਾਂ ਸਾਰਿਆਂ ਨੂੰ ਚਿੱਠੀ 'ਚ ਕਲਮਬੰਦ ਕਰਕੇ ਭਾਰਤ ਦੇ ਰਾਸ਼ਟਰਪਤੀ ਨੂੰ ਭੇਜਿਆ ਜੀ, ਰੱਖਿਆ ਮੰਤਰਾਲੇ ਨੂੰ ਉਹਦੀ ਕਾਪੀ ਭੇਜੀ ਹੈ ਤੇ ਭਾਰਤੀ ਫੌਜ ਨੂੰ ਭੇਜੀ ਹੈ ਕਿ ਸਾਨੂੰ ਇਸ ਤੋਂ ਸਪਸ਼ਟ ਜਾਣਕਾਰੀ ਦਿੱਤੀ ਜਾਵੇ ਕਿ ਇਹਦੇ ਪਿੱਛੇ ਇਹ ਕਹਾਣੀ ਕਿੱਥੋਂ ਆਈ, ਕਿਉਂ ਆਈ, ਕੀ ਕਾਰਨ ਸੀ, ਕਿਉਂ ਇਹ ਬੋਲਿਆ ਗਿਆ, ਕਿਹਨੇ ਬੁਲਾਇਆ। ਇਹ ਸਾਰੀ ਸੱਚਾਈ ਜਾਣਨ ਦੇ ਲਈ ਸ਼੍ਰੋਮਣੀ ਕਮੇਟੀ ਨੇ ਇੱਕ ਚਿੱਠੀ ਲਿਖ ਘੱਲੀ ਹੈ। ਸੋ ਦੇਖਦੇ ਹਾਂ ਜੀ ਇਹਦੇ ਜਵਾਬ ਆਉਂਦੇ ਨੇ ਜਾਂ ਨਹੀਂ ਆਉਂਦੇ ਜਾਂ ਕਦੋਂ ਤੱਕ ਆਉਂਦੇ ਨੇ। ਚਲੋ ਜੀ, ਪਹਿਲੂ ਇੱਕ ਅਹਿਮ ਹੈ, ਮਸਲਾ ਹੈ ਕਰਨਾਟਕਾ ਦਾ। ਕਰਨਾਟਕਾ ਦੇ ਬੰਗਲੁਰੂ ਦੇ ਵਿੱਚ ਇੱਕ SBI ਦੀ ਬ੍ਰਾਂਚ ਦੇ ਵਿੱਚ ਇੱਕ ਗ੍ਰਾਹਕ ਮਹਿਲਾ ਬੈਂਕ ਮੈਨੇਜਰ ਨੂੰ ਇਹ ਬੇਨਤੀ ਕਰਦਾ ਕਿ ਜੀ ਮੇਰੇ ਨਾਲ ਤੁਸੀਂ ਗੱਲਬਾਤ ਮੇਰੀ ਕੰਨੜ ਭਾਸ਼ਾ 'ਚ ਕਰੋ। ਤੇ ਬੈਂਕ ਮੈਨੇਜਰ ਕਹਿੰਦੀ, ਨਾ, ਮੈਂ ਤਾਂ ਹਿੰਦੀ ਬੋਲੂੰ। ਉਹ ਕਹਿੰਦਾ ਜੀ ਨਹੀਂ, ਪਹਿਲਾਂ ਕੰਨੜ ਬੋਲੋ। ਬੈਂਕ ਮੈਨੇਜਰ ਅੜ ਜਾਂਦੀ ਹੈ, ਮੇਰੀ ਤਾਂ ਰਾਸ਼ਟਰੀ ਭਾਸ਼ਾ ਹੈ। ਜਦੋਂ ਕਿ ਇੱਕ ਨਿਯਮ ਹੈ ਕਿ ਤੁਸੀਂ ਜਿਸ ਸੂਬੇ 'ਚ, ਜਿਸ ਖਿੱਤੇ 'ਚ ਤੁਸੀਂ ਜਾ ਕੇ ਆਪਣੀ ਨੌਕਰੀ ਕਰਨੀ ਹੈ, ਤੁਸੀਂ 3 ਮਹੀਨੇ ਦੇ ਅੰਦਰ ਅੰਦਰ ਉੱਥੇ ਦੀ ਭਾਸ਼ਾ ਸਿੱਖਣੀ ਹੁੰਦੀ ਹੈ, ਤਾਂ ਕਿ ਲੋਕਾਂ ਨੂੰ, ਸਥਾਨਕ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਔਰ ਉੱਥੋਂ ਦੇ ਸੱਭਿਆਚਾਰ ਦਾ, ਉੱਥੋਂ ਦੀ ਭਾਸ਼ਾ ਦਾ ਉਹ ਸਨਮਾਨ ਹੋਵੇ।
ਤੇ ਕੰਨੜ ਦੇ ਵਿੱਚ, ਕਰਨਾਟਕ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ ਜਾਂ ਤਾਮਿਲਨਾਡੂ, ਉੜੀਸਾ ਦੇ ਵਿੱਚ ਲੋਕ ਆਪਣੀ ਭਾਸ਼ਾ ਨੂੰ, ਆਪਣੇ ਸੱਭਿਆਚਾਰ ਨੂੰ ਬਹੁਤ ਪਿਆਰ ਕਰਦੇ ਆ। ਇਹਦੇ ਲਈ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਆ। ਤੇ ਉੱਥੇ ਬਹਿਸ ਹੋ ਗਈ। ਬੈਂਕ ਮੈਨੇਜਰ ਕਹਿ ਰਹੀ ਹੈ, ਤੂੰ ਮੈਨੂੰ ਨੌਕਰੀ ਦਿੱਤੀ ਹੈ। ਇਹ ਇੱਕ ਮੈਨੇਜਰ ਦਾ ਇੱਕ ਗਾਹਕ ਨਾਲ ਇਹ ਸਵਾਲ ਜਵਾਬ ਹੈ। ਤੇ ਉਹ ਬੈਂਕ 'ਚ ਆਇਆ ਵਿਅਕਤੀ ਕਹਿੰਦਾ, ਇਹ ਕਰਨਾਟਕ ਹੈ। ਬੈਂਕ ਮੈਨੇਜਰ, ਤਾਂ ਇਹ ਭਾਰਤ ਵੀ ਤਾਂ ਹੈ। ਗਾਹਕ, ਪਹਿਲਾਂ ਕੰਨੜ ਮੈਡਮ ਜੀ। ਬੈਂਕ ਮੈਨੇਜਰ, ਮੈਂ ਕੰਨੜ ਨਹੀਂ ਬੋਲਾਂਗੀ। ਗਾਹਕ, ਤਾਂ ਤੁਸੀਂ ਕੰਨੜ ਕਦੇ ਵੀ ਨਹੀਂ ਬੋਲੋਗੇ? ਬੈਂਕ ਮੈਨੇਜਰ, ਨਹੀਂ, ਮੈਂ ਕੰਨੜ ਨਹੀਂ ਬੋਲਾਂਗੀ। ਤੇ ਛੋਟੀ ਜਿਹੀ ਕਲਿੱਪ ਵਾਇਰਲ ਹੁੰਦੀ ਆ ਤੇ ਵਾਇਰਲ ਹੋਣ ਤੋਂ ਬਾਅਦ ਮਾਮਲਾ ਰਾਜਨੀਤਿਕ ਸਫਾ 'ਚ ਆ ਜਾਂਦਾ। SBI ਉਸ ਗਾਹਕ ਦੇ ਨਾਲ ਨਾਲ ਕਰਨਾਟਕਾ ਦੇ ਸਮੁੱਚੇ ਗਾਹਕਾਂ ਤੋਂ ਮਾਫੀ ਮੰਗ ਕੇ ਉਸ ਮਹਿਲਾ ਬੈਂਕ ਮੈਨੇਜਰ ਦਾ ਤਬਾਦਲਾ ਕਰ ਦਿੰਦਾ ਹੈ। ਬਹੁਤ ਸੂਝ ਭਰਿਆ ਫੈਸਲਾ SBI ਦਾ। ਖੁਦ ਕਰਨਾਟਕਾ ਦੇ ਮੁੱਖ ਮੰਤਰੀ ਨੇ SBI ਦਾ ਧੰਨਵਾਦ ਕੀਤਾ। ਪਰ ਮੈਂ ਇਹ ਖਬਰ ਤੁਹਾਡੇ ਨਾਲ ਕਿਉਂ ਸਾਂਝੀ ਕਰ ਰਿਹਾ? ਪੰਜਾਬ ਦੇ ਪਿੰਡਾਂ ਦੇ ਵਿੱਚ, ਪੰਜਾਬ ਦੇ ਕਸਬਿਆਂ ਦੇ ਵਿੱਚ, ਪੰਜਾਬ ਦੇ ਸ਼ਹਿਰਾਂ ਦੇ ਵਿੱਚ ਪੰਜਾਬੀ 'ਚ ਬੈਂਕਾਂ ਦੇ, ਅਦਾਰਿਆਂ ਦੇ ਨਾਮ ਤੱਕ ਗਲਤ ਲਿਖੇ ਹੋਏ ਨੇ, ਕਿਉਂਕਿ ਉਹ ਪਹਿਲਾਂ ਅੰਗਰੇਜ਼ੀ 'ਚ ਸੋਚਦੇ ਨੇ, ਹਿੰਦੀ 'ਚ ਲਿਖਦੇ ਨੇ, ਫਿਰ ਉਹਦਾ ਅਨੁਵਾਦ ਕਰਦੇ ਨੇ ਪੰਜਾਬੀ 'ਚ। ਆਹ ਸਰਕਾਰ ਦੇ ਪ੍ਰੈਸ ਨੋਟਾਂ 'ਚ ਇਹ ਹਾਲ ਹੈ, ਪਹਿਲਾਂ ਅੰਗਰੇਜ਼ੀ ਹਿੰਦੀ ਲਿਖੀ ਜਾਂਦੀ ਹੈ, ਫਿਰ ਪੰਜਾਬੀ 'ਚ ਉਹਦਾ ਅਨੁਵਾਦ ਹੁੰਦਾ, ਜਦੋਂ ਕਿ ਲਿਖਿਆ ਪਹਿਲਾਂ ਪੰਜਾਬੀ ਜਾਣਾ ਚਾਹੀਦਾ। ਤੇ ਉਹ ਗਲਤੀਆਂ ਕਿੰਨੀਆਂ ਨੇ ਬਾਈ, ਅਸੀਂ ਉਹ ਠੀਕ ਨਹੀਂ ਕਰਦੇ। ਫਿਰ ਠੀਕ ਹੈ, ਬੈਂਕ ਮੈਨੇਜਰ ਜਿਸ ਸੂਬੇ ਤੋਂ ਆਇਆ ਉਹਦੀ ਉਸ ਮਾਤਰ ਭਾਸ਼ਾ ਹੋਊਗੀ, ਉਹਦਾ ਸਨਮਾਨ ਹੈ, ਪਰ ਜਦੋਂ ਤੁਸੀਂ ਪੰਜਾਬ 'ਚ ਨੌਕਰੀ ਕਰਦੇ ਹੋ ਤਾਂ ਪੰਜਾਬੀ ਸਿੱਖ ਕੇ ਆਓ। ਕਿਸੇ ਵੀ ਸੀਟ ਤੇ ਬੈਠਾ ਵਿਅਕਤੀ, ਅਫਸਰ, ਜਿੰਨੇ ਮਰਜ਼ੀ ਛੋਟੇ ਰੈਂਕ ਤੋਂ ਹੋਵੇ ਤੇ ਜਿੰਨੇ ਮਰਜ਼ੀ ਵੱਡੇ ਰੈਂਕ ਤੋਂ ਹੋਵੇ, ਚਾਹੇ DC ਲੱਗਿਆ, ਉਹ ਪੰਜਾਬ ਦੀ ਭਾਸ਼ਾ ਸਿੱਖ ਕੇ, ਜਿਹੜੇ ਸੂਬੇ 'ਚ ਜਾਂਦੇ ਹੋ ਉੱਥੇ ਦੀ ਭਾਸ਼ਾ ਸਿੱਖ ਕੇ ਜਾਓ। ਪਰ ਤੁਸੀਂ ਸਾਡੀਆਂ ਸਥਾਨਕ ਭਾਸ਼ਾਵਾਂ ਬੋਲਣ ਲੱਗਿਆਂ ਹੀਨ ਭਾਵਨਾ ਮਹਿਸੂਸ ਕਰਦੇ ਹੋ, ਪਰ ਸਾਨੂੰ ਆਪਣੀ ਬੋਲੀ ਤੇ ਆਪਣੇ ਪਹਿਰਾਵੇ ਤੇ ਮਾਣ ਹੈ। ਇਹ ਖਬਰ ਇਸ ਲਈ ਸਾਂਝੀ ਕਰਨੀ ਜ਼ਰੂਰੀ ਸੀ। ਜਾਗੋ ਗ੍ਰਾਹਕ, ਜਾਗੋ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।